ਜੀ ਮੈਡਮ, ਕੀ ਨਾਮ ਹੈ ਤੇ ਕਿਹੜਾ school?
Sir, I'm Mrs. Palak Joda, Principal, Bachpan Play School. ਅੱਜ ਮਦਰਸ ਡੇ ਤੇ ਅਸੀਂ ਇਵੈਂਟ ਆਰਗੇਨਾਈਜ਼ ਕੀਤਾ ਹੈ ਸਪੈਸ਼ਲੀ ਮਦਰਸ ਨੂੰ ਆਨਰ ਕਰਨ ਲਈ, because ਆਪਾਂ ਸਭ ਜਾਣਦੇ ਹਾਂ ਇੱਕ ਮਾਂ ਦੀ ਕੀ ਅਹਿਮੀਅਤ ਹੈ ਆਪਣੀ ਜ਼ਿੰਦਗੀ ਦੇ ਵਿੱਚ। ਮਾਂ ਦੇ ਨਾਲ ਹੀ ਆਪਣਾ ਵਜੂਦ ਹੈ। ਇਸ ਲਈ ਮਾਂ ਨੂੰ ਇੱਕ ਇੰਪੋਰਟੈਂਸ ਦੇਣਾ, ਉਹਦਾ ਰਿਸਪੈਕਟ, ਉਹਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ। ਅੱਜ ਸਾਡੇ ਛੋਟੇ ਛੋਟੇ ਬੱਚਿਆਂ ਨੇ ਆਪਣੀ ਮਦਰਸ ਲਈ ਸਮਾਲ ਛੋਟੇ ਛੋਟੇ ਪਰਫਾਰਮੈਂਸਿਸ ਰੈਡੀ ਕੀਤੀਆਂ ਹੈ, ਜੋ ਕਿ ਆਪਣੇ ਮਦਰਸ ਨੂੰ ਸਮਰਪਿਤ ਕਰਨਾ ਚਾਹੁੰਦੇ ਹੈ ਕਿ ਅਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਾਂ। ਇਸੇ ਲਈ ਅਸੀਂ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਕਿ ਮਦਰਸ ਆਉਣ, ਉਹ ਕੁਝ ਸਪੈਸ਼ਲ ਫੀਲ ਕਰਨ।
ਮੈਡਮ, ਬੜੇ ਦੁੱਖ ਦੀ ਗੱਲ ਹੈ ਕਿ ਦਿਨੋਂ ਦਿਨ ਬਿਰਧ ਆਸ਼ਰਮ ਵੱਧਦੇ ਤੁਰੇ ਜਾਂਦੇ।
ਬਿਰਧ ਆਸ਼ਰਮ ਜਿਹੜੇ
ਹਾਂਜੀ।
ਮਾਵਾਂ ਦਾ ਤਾਂ ਹਰੇਕ ਕਹਿੰਦਾ ਵੀ ਮਾਵਾਂ ਦਾ ਸਤਿਕਾਰ ਕਰਨਾ ਚਾਹੀਦਾ।
ਜੀ ਸਰ, ਬਿਲਕੁਲ ਸਹੀ ਗੱਲ ਹੈ। ਆਪਾਂ ਇਹ ਦੇਖਦੇ ਹਾਂ ਅੱਜ ਕੱਲ੍ਹ ਬੱਚਿਆਂ ਦੀ ਸੋਚ ਬਦਲ ਗਈ ਹੈ, ਲੇਕਿਨ ਸਰ ਅੱਗੇ ਜਾ ਕੇ ਮੈਂ ਵੀ ਇਹ ਫੀਲ ਕਰਦੀ ਹਾਂ ਕਿ ਬੱਚਿਆਂ ਨੂੰ ਅੱਗੇ ਜਾ ਕੇ ਇਸ ਚੀਜ਼ ਦਾ ਪਤਾ ਚੱਲਦਾ ਹੈ ਮਾਂ ਦੀ ਕਮੀ ਕਦੋਂ ਫੀਲ ਹੁੰਦੀ ਹੈ, ਜਦੋਂ ਮਾਂ ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਹੈ। ਕਹਿੰਦੇ ਆ ਨਾ, ਇੱਕ ਵਾਰ ਚਲੀਆਂ ਜਾਣ ਮਾਵਾਂ, ਫਿਰ ਉਹ ਲੱਭਦੀਆਂ ਨਹੀਂ। ਜਦੋਂ ਉਸ ਚੀਜ਼ ਨੂੰ ਉਹ ਫੀਲ ਕਰਦੇ ਹੈ, ਉਦੋਂ ਉਹਨਾਂ ਨੂੰ ਮਾਂ ਦੀ ਕਦਰ ਹੁੰਦੀ ਹੈ। ਅੱਜ ਇਹ ਟਾਈਮ ਹੈ ਬੱਚਿਆਂ ਨੂੰ ਸਿਖਾਉਣ ਦਾ ਕਿ ਮਾਂ-ਬਾਪ ਆਪਣੀ ਲਾਈਫ ਵਿੱਚ ਕਿੰਨੇ ਜ਼ਰੂਰੀ ਹੈ। ਇਸੇ ਲਈ ਅਸੀਂ ਛੋਟੇ-ਛੋਟੇ ਤਰੀਕਿਆਂ ਨਾਲ, ਛੋਟੇ-ਛੋਟੇ ਇਵੈਂਟਸ ਨਾਲ ਬੱਚਿਆਂ ਨੂੰ ਇਹ ਸਭ ਚੀਜ਼ਾਂ ਸਿਖਾਉਂਦੇ ਹਾਂ ਕਿ ਆਪਣੇ ਮਾਂ-ਬਾਪ ਆਪਣੀ ਜ਼ਿੰਦਗੀ ਦਾ ਵਜੂਦ ਹੈ ਔਰ ਆਪਾਂ ਉਹਨਾਂ ਦੇ ਨਾਲ ਹੀ ਅੱਗੇ ਵਧਣਾ ਹੈ।
ਇੱਕ ਐਜੂਕੇਸ਼ਨ ਅਦਾਰਿਆਂ ਦੀ ਕਿੰਨੀ ਕੁ ਭੂਮਿਕਾ ਮੰਨਦੇ ਹੋ ਇਸ ਮਾਮਲੇ ਵਿੱਚ?
ਸਰ, ਬਹੁਤ ਜ਼ਿਆਦਾ। ਬੇਸ ਆਪਾਂ ਕਹਿੰਦੇ ਹਾਂ ਬੱਚਿਆਂ ਦਾ ਇੱਕ ਫਾਊਂਡੇਸ਼ਨ ਬਣਾਉਣੀ, ਸਿਰਫ ਸਟੱਡੀ ਦੇ ਵਿੱਚ ਫਾਊਂਡੇਸ਼ਨ ਨਹੀਂ ਬਣਾਉਣੀ, ਬੇਸ ਬਣਦਾ ਹੈ ਜ਼ਿੰਦਗੀ ਦਾ ਆਧਾਰ ਬਣਾਉਣਾ ਹੈ। ਜੇ ਅੱਜ ਆਪਾਂ ਛੋਟੇ ਛੋਟੇ ਇਵੈਂਟਸ ਦੇ ਨਾਲ, ਛੋਟੇ ਛੋਟੇ ਉਹਨਾਂ ਨਾਲ ਆਪਾਂ ਬੱਚਿਆਂ ਨੂੰ ਸਿਖਾਉਂਦੇ ਹਾਂ ਕਿ ਆਪਣੇ ਜਿਸ ਤਰ੍ਹਾਂ ਕੋਈ ਛੋਟੇ ਇਵੈਂਟ ਆਪਾਂ ਸੈਲੀਬ੍ਰੇਟ ਕਰਦੇ ਹਾਂ ਕਿ ਆਪਣੀ ਕੀ ਇੰਪੋਰਟੈਂਸ ਹੈਗੀ ਹੈ, ਆਪਣੀ ਦੇਸ਼ ਦੀਆਂ ਕੀ ਇੰਪੋਰਟੈਂਸ ਹੈ, ਕੀ ਫੈਸਟੀਵਲਸ ਹੈ, ਉਸੇ ਤਰ੍ਹਾਂ ਉਹ ਕਿਵੇਂ ਸਿੱਖਣਗੇ ਜੇ ਉਹ ਖੁਦ ਉਹਨਾਂ ਚੀਜ਼ਾਂ ਵਿੱਚ ਇਨਵੋਲਵ ਹੋਣਗੇ, ਉਹ ਖੁਦ ਇਹਨਾਂ ਵਿੱਚ ਪਾਰਟੀਸਪੇਟ ਕਰਦੇ ਹੈ। ਇਸੇ ਤਰ੍ਹਾਂ ਹੀ ਸਰ ਮਾਂ-ਬਾਪ ਜੋ ਹੈ ਸਿਖਾਉਂਦੇ ਬਿਲਕੁਲ ਹੈ, ਮਾਂ ਉਂਗਲੀ ਫੜ ਕੇ ਅੱਗੇ ਬੱਚਿਆਂ ਨੂੰ ਚੱਲਣਾ ਸਿਖਾਉਂਦੀ ਹੈ, ਲੇਕਿਨ ਉਸ ਤੋਂ ਅੱਗੇ ਟੀਚਰ ਦਾ, ਗੁਰੂ ਦਾ ਇੱਕ ਕੰਮ ਹੈ ਕਿ ਉਹ ਬੱਚੇ ਨੂੰ ਅੱਗੇ ਜ਼ਿੰਦਗੀ ਦਾ ਜੋ ਲੈਸਨ ਹੈ ਉਹ ਅੱਗੇ ਉਹਨਾਂ ਨੂੰ ਪੜ੍ਹਾਉਣ।
ਕੀ ਲੱਗਦਾ ਕਿ ਮਦਰ ਡੇ ਹਰ ਰੋਜ਼ ਨਹੀਂ ਮਨਾਉਣਾ ਚਾਹੀਦਾ? ਜੇ ਆਪਾਂ ਗੱਲ ਕਰੀਏ ਮਦਰ ਡੇ ਇੱਕ ਦਿਨ ਕਿਉਂ ਮਨਾਇਆ ਜਾਂਦਾ?
ਬਿਲਕੁਲ ਬਿਲਕੁਲ, ਇਹ ਇੱਕ ਦਿਨ ਮਨਾਉਣ ਦਾ ਨਹੀਂ ਹੈ। ਮਦਰ ਨੂੰ ਥੈਂਕਸਫੁਲ, ਆਪਾਂ ਮਦਰ ਦੇ ਥੈਂਕਫੁਲ ਆਪਾਂ ਨੂੰ ਰੋਜ਼ ਹੋਣਾ ਚਾਹੀਦਾ ਹੈ। ਜਿਵੇਂ ਕਿ ਮੈਂ ਪਹਿਲੇ ਕਿਹਾ ਕਿ ਆਪਣਾ ਵਜੂਦ ਕੌਣ ਹੈ, ਆਪਣੀ ਮਾਂ ਆਪਣਾ ਵਜੂਦ ਹੈ। ਇਸ ਲਈ ਜ਼ਿੰਦਗੀ ਦਾ ਹਰ ਦਿਨ ਆਪਾਂ ਨੂੰ ਉਹਨਾਂ ਦੀ ਰਿਸਪੈਕਟ ਔਰ ਉਹਨਾਂ ਦੇ ਥੈਂਕਫੁਲ ਹੋਣਾ ਬਹੁਤ ਜ਼ਰੂਰੀ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ?
ਮੈਂ ਮਨੂ ਚੌੜਾ, ਬਚਪਨ ਪਲੇ ਸਕੂਲ, ਜੋ ਕਿ ਮਾਤਾ ਜੀਵੀ ਨਗਰ 'ਚ ਮੇਨ ਬ੍ਰਾਂਚ ਹੈ ਬਚਪਨ ਦੀ, ਉਹਦਾ ਡਾਇਰੈਕਟਰ, ਅੱਜ ਮਦਰਸ ਡੇ ਦੇ ਉਪਲਕਸ਼ 'ਚ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਭਰਾਵਾਂ ਨੂੰ, ਖਾਸ ਤੌਰ ਤੇ ਮੇਰੀਆਂ ਮਾਤਾਵਾਂ ਨੂੰ ਬਹੁਤ-ਬਹੁਤ ਨਮਸਕਾਰ ਕਰਦਾ ਹਾਂ ਤੇ ਨਮਨ ਕਰਦਾ ਹਾਂ। ਮਦਰਸ ਡੇ ਸਾਲ ਵਿੱਚ ਜਿਹੜਾ ਹੈ ਇੱਕ ਖਾਸ ਦਿਨ ਆਪਣੀ ਮਾਵਾਂ ਦੇ ਪ੍ਰਤੀ ਆਪਾਂ ਸਾਰੇ ਮਨਾਉਂਦੇ ਹੈ। ਮਾਂ ਦਾ ਰਿਣ ਕੋਈ ਵੀ ਬੱਚਾ ਨਹੀਂ ਚੁਕਾ ਸਕਦਾ, ਇਹ ਮੇਰਾ ਮੰਨਣਾ ਹੈ। ਮਾਂ ਜਿਹੜੀ ਜਨਨੀ ਹੈ, ਜਿਹਨੇ ਆਪਾਂ ਨੂੰ ਇਸ ਦੁਨੀਆ 'ਚ ਲੈ ਕੇ ਆਂਦਾ ਤੇ ਇੰਨਾ ਕਾਬਿਲ ਬਣਾਇਆ ਕਿ ਆਪਾਂ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਔਰ ਆਪਣੇ ਬੱਚਿਆਂ ਦਾ, ਆਪਣੇ ਸਮਾਜ ਪ੍ਰਤੀ ਆਪਣਾ ਦਾਇਤਵ, ਆਪਣਾ ਕਰਤੱਵ ਜਿਹੜਾ ਹੈਗਾ ਆਪਾਂ ਨਿਭਾ ਸਕੀਏ। ਮਾਂ ਇੱਕ ਇਹੋ ਜਿਹਾ ਸ਼ਖਸ ਹੈ ਜੇ ਕਿ ਨਿਸ਼ਕਾਮ ਤੇ ਨਾਲ ਜੋ ਕਿ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦੀ ਹੈ ਤੇ ਆਪਣੇ ਬੱਚੇ ਦਾ ਜਿਹੜਾ ਹੈਗਾ ਲਾਲਨ ਪਾਲਣ ਕਰਦੀ ਹੈ। ਮੈਂ ਬਹੁਤ ਧੰਨਵਾਦ ਆ ਉਸ ਪਰਵਰਦੀਗਾਰ ਦਾ ਜਿਹਨੇ ਅੱਜ ਮੈਨੂੰ ਮਾਂ ਦਿੱਤੀ ਹੈ। ਮਾਂ ਦੇ ਨਾਲ ਹੀ ਮੈਨੂੰ ਲੱਗਦਾ ਕਿ ਮੇਰਾ ਜਿਹੜਾ ਸੰਸਾਰ ਹੈ ਉਹ ਪੂਰਾ ਹੈ।
ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਗਿਆ?
ਅੱਜ ਦਾ ਇਹ ਪ੍ਰੋਗਰਾਮ ਅਸੀਂ ਖਾਸ ਤੌਰ ਤੇ ਮਾਵਾਂ ਦੇ ਪ੍ਰਤੀ ਉਹਨਾਂ ਨੂੰ ਸਨਮਾਨ ਦੇਣ ਦੇ ਪ੍ਰਤੀ ਰੱਖਿਆ ਹੈ। ਇਹਦੇ ਵਿੱਚ ਅਸੀਂ ਰਿਲਾਇੰਸ ਮਾਲ ਦੇ ਵਿੱਚ ਆਪਾਂ ਇਹ ਸੈਲੀਬ੍ਰੇਟ ਕਰ ਰਹੇ ਹੈਗੇ ਹੈ। ਆਪਣੇ ਸਕੂਲ ਦੇ ਛੋਟੇ ਬੱਚੇ, ਇਹਨਾਂ ਨੇ ਪਰਫਾਰਮੈਂਸ ਤਿਆਰ ਕੀਤੀ ਹੈ ਮਾਵਾਂ ਦੇ ਪ੍ਰਤੀ। ਮੇਰੇ ਜਾਂ ਆਪਣੇ ਸਕੂਲ ਦੇ ਜਿੰਨੇ ਵੀ ਟੀਚਰਸ ਹੈ, ਉਹਨਾਂ ਨੇ ਮਾਂ ਦੇ ਪ੍ਰਤੀ ਇੱਕ ਬੜਾ ਅੱਛਾ ਸਕਿਟ ਪੇਸ਼ ਕੀਤਾ ਹੈ, ਜਿਹਦੇ ਵਿੱਚ ਉਹ ਪੂਰੇ ਇੱਕ ਲੜਕੀ ਦੀ ਜ਼ਿੰਦਗੀ ਨੂੰ ਦਰਸਾ ਰਹੇ ਨੇ। ਇੱਕ ਲੜਕੀ ਜੋ ਕਿ ਬਚਪਨ ਤੋਂ ਜਿਸ ਤਰ੍ਹਾਂ ਪੈਦਾ ਹੁੰਦੀ ਹੈ, ਉਹ ਬੜੀ ਹੁੰਦੀ ਹੈ, ਉਹਦੀ ਕੱਲ੍ਹ ਵਿਆਹ ਹੁੰਦਾ ਹੈ, ਫਿਰ ਉਹਦਾ ਇੱਕ ਮਾਂ ਦਾ ਦਾਇਤਵ ਆਉਂਦਾ ਹੈ, ਇੱਕ ਪੂਰਾ ਉਸਦੇ ਲਾਈਫ ਚੇਂਜ ਹੁੰਦੀ ਹੈ। ਉਹ ਇੱਕ ਤਰ੍ਹਾਂ ਦਾ ਇੱਕ ਨਾਟਕ ਦੀ ਤੌਰ ਤੇ ਜਿਹੜੇ ਸਾਡੇ ਟੀਚਰਸ ਨੇ ਪ੍ਰਸਤੁਤ ਕਰਨ ਦੀ ਅੱਜ ਕੋਸ਼ਿਸ਼ ਕੀਤੀ ਹੈਗੀ ਹੈ। ਸੋ ਇਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ ਜੋ ਕਿ ਸਾਰੇ ਪਤਵੰਤ ਮੇਰੇ ਪੇਰੈਂਟਸ ਦਾ ਤੇ ਜੋ ਵੀ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਇਸ ਸਹਿਯੋਗ ਦੇ ਨਾਲ ਇਹ ਇਵੈਂਟ ਅਸੀਂ ਸਕਸੈਸਫੁਲ ਬਣਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਮਾਂ ਦਾ ਦੇਣ ਤਾਂ ਜੇ 365 ਦਿਨ ਹੀ ਆਪਾਂ ਕਰੀਏ ਤਾਂ ਵੀ ਨਹੀਂ ਦੇ ਸਕਦੇ, ਪਰ ਆਪਾਂ ਇੱਕ ਦਿਨ ਹੀ ਕਿਉਂ ਰੱਖਿਆ ਜਾਂਦਾ ਹੈ?
ਸਰ ਬਿਲਕੁਲ, ਮਾਂ ਦਾ ਦੇਣ ਤਾਂ ਆਪਾਂ 365 ਦਿਨ ਨਹੀਂ ਦੇ ਸਕਦੇ ਹੈਗੇ, ਪਰ ਇੱਕ ਖਾਸ ਦਿਨ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਮਾਂ ਦੇ ਪ੍ਰਤੀ ਆਪਣੇ ਕਰਤੱਵ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਮਾਂ ਨੂੰ ਆਪਾਂ ਯਾਦ ਕਰ ਸਕਦੇ ਹਾਂ ਜਾਂ ਆਪਣੇ ਉਹਨਾਂ ਦੇ ਆਪਣੇ ਜਿਹੜਾ ਕਰਤੱਵ ਹੈ ਉਹਨਾਂ ਦੇ ਪ੍ਰਤੀ ਆਪਾਂ ਆਪਣਾ ਪਿਆਰ ਉਹਨਾਂ ਨੂੰ ਦਰਸਾ ਸਕਦੇ ਹਾਂ। ਇਹ ਤਾਂ ਵਾਸਤਵਿਕਤਾ ਹੈ ਜੀ, ਮਾਂ ਦਾ ਰਿਣ ਕੋਈ ਨਹੀਂ ਭਰ ਸਕਦਾ ਹੈਗਾ। ਜੇ ਆਪਾਂ 365 ਦਿਨ ਮਾਂ ਦੇ ਚਰਨਾਂ 'ਚ ਰਹੀਏ, ਬਹੁਤ ਵਿਦਵਾਨਾਂ ਨੇ ਕਿਹਾ ਜੀ ਮਾਂ ਦੇ ਚਰਨਾਂ 'ਚ ਸਵਰਗ ਹੁੰਦਾ ਹੈ ਔਰ ਇਹ ਵਾਸਤਵਿਕਤਾ ਹੈ। ਜੇ ਕੋਈ ਵੀ ਬੱਚਾ 5 ਮਿੰਟ ਵੀ ਆਪਣੀ ਮਾਂ ਦੇ ਚਰਨ ਘੁੱਟਦਾ ਹੈ ਸ਼ਾਮ ਨੂੰ ਜਾ ਕੇ, ਮੈਂ ਚਾਹੇ ਜਿੰਨਾ ਮਰਜ਼ੀ ਕੰਮ ਤੋਂ ਥੱਕਿਆ ਹੋਇਆ ਆਵਾਂ, ਮੇਰਾ ਇਹੀ ਹੁੰਦਾ ਹੈ ਕੋਸ਼ਿਸ਼ ਕਿ ਮੈਂ 10 ਮਿੰਟ ਆਪਣੀ ਮਾਂ ਦੇ ਕੋਲ ਬੈਠਾ ਜ਼ਰੂਰ, ਉਹਦੇ ਪੈਰ ਘੁੱਟਾਂ, ਔਰ ਉਹ ਜਿਹੜੇ ਉਹ 10 ਮਿੰਟਾਂ 'ਚ ਜਿੰਨੇ ਉਹਨੇ ਅਸੀਸਾਂ ਦਿੰਦੀ ਹੈ, ਮੈਨੂੰ ਲੱਗਦਾ ਕਿ ਉਹ ਮੇਰੀ ਸਾਰੀ ਜ਼ਿੰਦਗੀ ਮੈਂ ਮਤਲਬ ਕਿ ਮੈਨੂੰ ਮਜ਼ਬੂਤੀ ਨਾਲ ਕੰਮ ਕਰਨ ਦਾ ਮੈਨੂੰ ਉਹਦਾ ਪ੍ਰੋਤਸਾਹਨ ਮਿਲਦਾ ਹੈ। ਸੋ ਇਹ ਦਿਨ ਜਿਹੜਾ ਹੈਗਾ ਆਪਣੀ ਮਾਵਾਂ ਦੇ ਪ੍ਰਤੀ ਆਪਣੇ ਪਿਆਰ ਤੇ ਆਪਣੀ ਸੰਭਾਵਨਾ ਜਿਹੜੀ ਹੈਗੀ ਆ ਉਹਨੂੰ ਦਰਸਾਉਣ ਵਾਸਤੇ ਜਿਹੜਾ ਹੈਗਾ ਆਪਾਂ ਇਹ ਖਾਸ ਦਿਨ ਰੱਖਿਆ ਜਾਂਦਾ ਹੈਗਾ। ਸੋ ਇਹਨੂੰ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਔਰ ਮੇਰੀ ਇਹੀ ਉਮੀਦ ਹੈ ਕਿ ਦੇਖੋ, ਮਾਵਾਂ ਨੂੰ ਸਾਰੇ ਪਿਆਰ ਕਰਦੇ ਹੈ, ਲੇਕਿਨ ਅੱਜ ਕੱਲ੍ਹ ਸਮਾਜ ਦਾ ਕੁਛ ਇਹੋ ਜਿਹਾ ਸਿਸਟਮ ਚੇਂਜ ਹੋ ਗਿਆ ਹੈ, ਕੁਛ ਬੱਚੇ ਆਪਣੀ ਮਾਵਾਂ, ਆਪਣੇ ਮਾਂ-ਬਾਪ ਨੂੰ ਜੋ ਕਿ ਆਪਣੇ ਨਾਲ ਸ਼ਾਇਦ ਨਹੀਂ ਰੱਖਣਾ ਚਾਹੁੰਦੇ, ਜਾਂ ਇੱਕ ਜਨਰੇਸ਼ਨ ਗੈਪ ਕਹਿ ਦਿੰਦੇ ਕਿ ਉਹ ਸਮਝਦੇ ਹੈ ਕਿ ਉਹ ਬੁੱਢੇ ਹੋ ਗਏ ਹੈ ਜੀ, ਜਾਂ ਆਪਣਾ ਪ੍ਰਤੀ ਆਪਾਂ ਇੱਕ ਬੋਝ ਹੈ ਜਾਂ ਇੱਕ ਜ਼ਿੰਮੇਵਾਰੀ ਹੈ। ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਗੱਲ ਹੈ। ਸਾਰਿਆਂ ਨੂੰ ਇਹੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਮਾਂ-ਬਾਪ ਦਾ ਕਰਜ਼ ਆਪਾਂ ਕਦੇ ਨਹੀਂ ਦੇ ਸਕਦੇ। ਪਰਮਾਤਮਾ ਇਹੀ ਕਹਿੰਦਾ ਹੈ, ਪਰਮਾਤਮਾ ਹਰ ਜਗ੍ਹਾ ਮੌਜੂਦ ਨਹੀਂ ਰਹਿੰਦਾ। ਆਪਾਂ ਵੱਡੇ ਵੱਡੇ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਜਾਂਦੇ ਹਾਂ, ਮੱਥਾ ਟੇਕਦੇ ਹਾਂ। ਮੇਰੇ ਹਿਸਾਬ ਨਾਲ ਜੇ ਆਪਾਂ 5 ਮਿੰਟ ਆਪਣੇ ਮਾਂ ਪਿਓ ਕੋਲ ਬੈਠ ਜਾਈਏ, ਉਹਨਾਂ ਦੀ ਸੇਵਾ ਕਰ ਲਈਏ, ਉਹਨਾਂ ਤੋਂ ਅਸੀਸਾਂ ਲੈ ਲਈਏ, ਉਹ ਸ਼ਾਇਦ ਓਨਾ ਹੀ ਆਪਾਂ ਨੂੰ ਪੁੰਨ ਮਿਲੇਗਾ ਜੋ ਕਿ ਵੱਡੇ ਵੱਡੇ ਆਪਾਂ ਨੂੰ ਤੀਰਥਾਂ 'ਤੇ ਜਾ ਕੇ, ਵੱਡੇ ਵੱਡੇ ਆਪਾਂ ਕਹਿ ਸਕਦੇ ਹੈਗੇ ਆ ਪੁੰਨ ਕਰਮ ਕਰਕੇ ਜਿੰਨਾ ਪੁੰਨ ਮਿਲਦਾ ਹੈ, ਉਹਦੇ ਬਰਾਬਰ ਆਪਾਂ ਨੂੰ ਪੁੰਨ ਜਿਹੜਾ ਹੈਗਾ ਆਪਣੇ ਮਾਂ ਬਾਪ ਦੀ ਸੇਵਾ ਕਰਨ ਤੋਂ ਮਿਲਦਾ ਹੈ। ਸੋ ਮੇਰੀ ਇਹੀ ਗੁਜ਼ਾਰਿਸ਼ ਹੈ, ਆਪਣੇ ਮਾਂ ਆਪਣੇ ਬਾਪ ਦੀ ਜ਼ਰੂਰ ਕਦਰ ਕਰੋ, ਜ਼ਰੂਰ ਸੇਵਾ ਕਰੋ।